ਤੇ ਇਹਨਾਂ ਨੂੰ 5 ਲੱਖ ਰੁਪਏ ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਬਤੌਰ ਇਹਨਾਂ ਨੂੰ ਬਿਆਨਾ ਅਸਾਈ ਦਿੱਤੀ। 35 ਲੱਖ ਦੇ ਚੈੱਕ ਮੇਰੀ ਜੇਬੀ 'ਚ, ਜਿਹੜਾ ਇਹਨਾਂ ਨੂੰ 40 ਲੱਖ ਰੁਪਇਆ ਅਸੀਂ ਅੱਜ ਇੱਥੇ ਦੇਣਾ ਸੀ।
ਕੈਨੇਡਾ ਦੇ ਵਿੱਚ ਰਹਿੰਦੇ NRI ਦੀ ਜ਼ਮੀਨ ਦਾ ਜਾਲੀ ਕਾਗਜ਼ ਤਿਆਰ ਕਰਕੇ ਬੰਦਾ ਸੌਦਾ ਕਰਵਾ ਰਿਹਾ ਸੀ। ਕਰੀਬ 26 ਏਕੜ ਜ਼ਮੀਨ ਦੇ ਸੌਦੇ ਦੀ ਗੱਲ ਚੱਲ ਰਹੀ ਸੀ। 13 ਏਕੜ ਦਾ ਤਾਂ ਬਿਆਨਾ ਵੀ ਕਰਵਾ ਦਿੱਤਾ ਜਾਂਦਾ ਹੈ, ਬਾਕੀ ਦੀ 13 ਏਕੜ ਦਾ ਵੀ ਬਿਆਨਾ ਕਰਵਾਉਣਾ ਸੀ, ਪਰ ਪਹਿਲਾਂ ਹੀ ਕੈਨੇਡਾ ਬੈਠੇ NRI ਨੂੰ ਇਸ ਦੀ ਭਣਕ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਆਲੇ ਦੁਆਲੇ ਦੇ ਲੋਕ ਜਦੋਂ ਪਹੁੰਚੇ ਤਾਂ ਦੋ ਵਿਅਕਤੀਆਂ ਨੂੰ ਫੜਿਆ ਜਾਂਦਾ ਹੈ। ਉਹਨਾਂ ਨੂੰ ਮੌਕੇ ਤੇ ਸਵਾਲ ਜਵਾਬ ਕੀਤੇ ਗਏ, ਜੋ ਕਿ ਤੁਸੀਂ ਅੱਗੇ ਵੀਡੀਓ ਦੇ ਵਿੱਚ ਸੁਣ ਸਕਦੇ ਹੋ। ਫੜੇ ਜਾਣ ਤੋਂ ਬਾਅਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਬੰਦੇ ਨੂੰ ਪੁਲਿਸ ਹਵਾਲੇ ਕਰ ਦਿੱਤਾ ਜਾਂਦਾ ਹੈ। ਕੈਨੇਡਾ ਰਹਿੰਦੇ NRI Sarabjit Singh ਨੇ ਮੰਗ ਕੀਤੀ ਹੈ ਕਿ ਪੰਜਾਬ ਦੀ ਸਰਕਾਰ ਜ਼ਮੀਨਾਂ ਦੀ ਰਾਖੀ ਕਰੇ। ਜੇਕਰ ਪਿੰਡ ਦੇ ਲੋਕਾਂ ਤੋਂ ਉਸ ਨੂੰ ਜਾਣਕਾਰੀ ਨਹੀਂ ਮਿਲਦੀ ਤਾਂ ਫਿਰ ਠੱਗ ਬੰਦੇ ਉਸ ਦੀ ਜ਼ਮੀਨ ਜਾਲੀ ਦਸਤਾਵੇਜ਼ ਤਿਆਰ ਕਰਕੇ ਵੇਚ ਹੀ ਦਿੰਦੇ। ਉਧਰ SultanpurLodhi ਥਾਣੇ ਦੇ ਮੁਖੀ ਇੰਸਪੈਕਟਰ ਹਰਗੁਰਦੇਵ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਜਾਰੀ ਹੈ, ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਹਾਲਾਂਕਿ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਜਾਂਚ ਤੋਂ ਬਾਅਦ ਪਤਾ ਲੱਗੇਗਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਕਿੱਥੋਂ ਰਹਿਣ ਵਾਲੇ ਹੋ?
ਪਿੱਥੋਰਾਲ ਦੇ ਪਿਤਾ ਨਾਂ ਕੀ ਤੁਹਾਡੇ?
ਗੁਰਸ਼ਰਨ ਸਿੰਘ।
ਗੁਰਸ਼ਰਨ ਸਿੰਘ ਤੇ ਸਰਬਜੀਤ ਬੇਟਾ ਹੀ ਨਹੀਂ ਹੈ ਜੀ?
ਹਾਂਜੀ।
ਗੁਰਸ਼ਰਨ ਸਿੰਘ ਦਾ ਬੇਟਾ ਸਰਬਜੀਤ ਸਿੰਘ ਹੈ ਹੀ ਨਹੀਂ ਹੈ ਜੀ।
ਕਿਉਂ?
ਦਾਦੇ ਦਾ ਨਾਮ ਕੀ ਹੈ?
ਤੇਜਾ ਸਿੰਘ।
ਕਿੰਨੀ ਤੁਸੀਂ ਜ਼ਮੀਨ ਦਾ ਜਿਹੜਾ ਬਿਆਨਾ ਕੀਤਾ, ਕਿਸ ਦੇ ਨਾਂ ਤੇ ਕੀਤਾ ਵਾ ਬਿਆਨਾ?
13 ਖੇਤਾਂ ਦਾ ਕਹਿੰਦੇ, 13 ਖੇਤਾਂ।
ਪਹਿਲੀ ਹੈ ਕਿੱਥੇ ਹੈ?
ਇਹ ਇੱਧਰ ਆ ਸ਼ੇਖ ਮੰਗੇ।
ਸ਼ੇਖ ਮੰਗੇ। ਤੇ
ਸ਼ੇਖ ਮੰਗਾ ਕਿੱਥੇ ਕਰਕੇ ਆ?
ਆ ਇੱਧਰ ਨਾਲ ਹੀ ਸ਼ੇਰਪੁਰ।
ਸੁਣਨ ਚ ਆਇਆ ਕਿ ਇਹ ਕੋਈ ਵਿਦੇਸ਼ੀ ਬੰਦਾ ਜਿੰਦੀ ਪੈਲੀ ਦਾ ਤੁਸੀਂ ਬਿਆਨਾ ਕਰਤਾ ਅੱਜ।
ਹਾਂ,
ਲੋਕਾਂ ਨੂੰ ਮਿਸਗਾਈਡ ਕਰਕੇ ਤੁਸੀਂ ਬਿਆਨਾ ਕੀਤਾ ਜਾਲੀ ਦਸਤਾਵੇਜ਼ ਲਾ ਕੇ।
ਜਾਲੀ ਦਸਤਾਵੇਜ਼ ਆ ਜੀ। ਸਰਬਜੀਤ ਸਿੰਘ ਕੈਨੇਡਾ ਦੇ ਵਿੱਚ ਬੈਠੇ ਨੇ, ਤੁਸੀਂ ਉਹਨਾਂ ਦੇ ਫਰਜ਼ੀ ਦਸਤਾਵੇਜ਼ ਬਣਾ ਕੇ ਇਹ ਸਾਰਾ ਜਿਹੜਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇੱਕ ਫਰਾਡ ਕੀਤਾ ਹੈ ਤੁਸੀਂ।
ਕੈਨੇਡਾ ਹੀ ਬੈਠੇ ਆ। ਮੰਨਦੇ ਹੋ? ਮੰਨਦੇ ਇਹ ਗੱਲ ਕਿ ਤੁਸੀਂ ਅੱਜ ਕੋਈ ਫਰਾਡ ਕੀਤਾ ਵਾ?
ਭਾਜੀ ਨੂੰ ਪਤਾ ਸਾਰਾ।
ਭਾਜੀ ਨੂੰ ਕੀ ਪਤਾ? ਕਿੰਨੀ ਪੇਮੈਂਟ ਦਾ ਡੀਲ ਤੁਹਾਡੀ ਕਿੰਨੇ ਦੀ ਹੋਈ ਸੀ?
ਸਾਡੀ ਯਾਰ ਹਜੇ ਕੋਈ ਡੀਲ ਹੀ ਨਹੀਂ ਹੋਈ।
ਫਿਰ ਬਿਆਨਾ ਕਦੋਂ ਹੋ ਗਿਆ ਜੀ? ਜੇ ਡੀਲ ਨਹੀਂ ਹੋਈ, ਬਿਆਨਾ ਕਦੋਂ ਹੋ ਗਿਆ?
ਬਿਆਨਾ ਨਹੀਂ ਹੋਇਆ, ਬਿਆਨਾ ਇਦਾਂ ਹੋਇਆ ਵੀ ਇਹਨਾਂ ਨਾਲ ਬਹਿ ਕੇ ਘਰੇ ਗੱਲ ਹੋਈ ਸੀਗੀ। ਇਹਨਾਂ ਨੂੰ ਕਿਹਾ ਸੀਗਾ ਵੀ 13 ਤੂਰਾਂ ਦਾ ਨਹੀਂ ਕਰਨਾ, ਵੀ ਸਾਰੀ ਦਾ ਕਰਨਾ ਆ।
ਨਹੀਂ, ਤੁਹਾਡਾ ਅਸਲ ਨਾਮ ਕੀ ਆ?
ਦਾ ਸੀਗਾ।
ਅਸਲ ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਹੀ ਆ ਜੀ।
ਲਿਆਓ ਦਸਤਾਵੇਜ਼ ਦਿਖਾਓ ਆਪਣੇ।
ਦਸਤਾਵੇਜ਼ ਦਿਖਾਓ ਆਪਣਾ। ਇਹ ਆਧਾਰ ਕਾਰਡ ਕਦੋਂ ਦਾ ਬਣਿਆ ਹੋਇਆ ਜੀ?
ਦੇਖ ਲਿਓ।
ਆਹ ਸਰਬਜੀਤ, ਇਹਨੂੰ ਪਛਾਣਦੇ ਹੋ ਕੌਣ ਆ ਜੀ ਇਹ?
ਅਸੀਂ ਉੱਥੇ ਰਹਿੰਦੇ ਨਹੀਂ ਜੀ।
ਇਹ ਕੌਣ ਆ? ਉਹਦਾ ਪਛਾਣੋ ਇਹਨੂੰ।
ਪੁੱਛੋ ਕਿੱਥੇ ਰਹਿੰਦੇ
ਆ ਪੁੱਛੋ ਇਹ ਕੌਣ ਆ, ਪੁੱਛੋ ਸਹੀ ਕਰੀ। ਇਹਨਾਂ ਨੂੰ ਪੁੱਛੋ ਕੌਣ ਆ ਇਹ। ਇਹਨਾਂ ਨੂੰ ਪੁੱਛੋ ਕੌਣ ਆ ਇਹ।
ਇਹ ਸੱਜਣ ਸੌਦਾ
ਇਹ ਕੌਣ ਆ?
ਸੌਦਾ ਕਰਾਉਣ ਵਾਲੇ ਆ, ਖਰੀਦਣ ਵਾਲਾ ਮੈਂ ਵਾਂ।
ਹਾਂਜੀ ਬਾਪੂ ਜੀ, ਤੁਸੀਂ ਸੌਦਾ ਕਿਸੇ ਉਹ ਤੇ ਕਰਾਤਾ, ਇਹਨਾਂ ਦੀ ਪੈਲੀ ਹੈਗੀ ਏ?
ਕੋਈ ਇਹਨਾਂ ਮੈਨੂੰ ਆਖਿਆ ਵੀ ਸੌਦਾ ਸਾਡੀ ਪਈ ਵੇਚਣੀ। ਹਾਂ, ਤੇ ਮੈਂ ਤੁਸੀਂ ਪਹਿਲੀ ਵਿਖਾ ਦੇ ਖੱਤਾ ਵਿਖਾਤਾ ਵੀ ਆਹ ਸਾਰਾ ਖੱਤਾ ਹੈ ਤੇ ਅਸੀਂ ਤੇ
ਪਰ ਉਹ ਕਹਿੰਦੇ ਕਿ ਵਿਦੇਸ਼ 'ਚ ਆ ਜਿਹੜਾ ਬੰਦੇ ਦੀ ਪੈਲੀ ਤੇ ਤੁਸੀਂ ਸੌਦਾ ਕਰਾ ਨਹੀਂ, ਤੁਸੀਂ ਜਾਂਚ ਪੜਤਾਲ ਕਰਨਾ ਤੁਹਾਡਾ ਫਰਜ਼ ਬਣਦਾ ਜਾਂ ਨਹੀਂ ਬਣਦਾ ਜੀ?
ਹੁਣ ਆਏ 10 ਦਿਨਾਂ ਦੇ ਵਿੱਚ ਪਤਾ ਲੱਗਾ, ਪਹਿਲਾਂ ਨਹੀਂ ਪਤਾ ਕੋਈ ਦਾ।
ਕਿੰਨੇ ਚ ਸੌਦਾ, ਕਿੰਨੇ ਚ ਕਰਾਇਆ?
ਸੌਦਾ ਕਿੰਨੇ ਚ ਕਰਾਇਆ?
23 ਲੱਖ ਜੀ।
23 ਲੱਖ ਜੀ ਇੱਕ ਕਿੱਲੇ ਦਾ? ਕਿੰਨੇ ਕਿੱਲਿਆਂ ਦਾ ਸੌਦਾ ਕਰਾਇਆ?
ਇਹ 13 ਕਿੱਲੇ ਕੇ ਚੱਲ।
ਹੁਣ ਕਿੰਨੇ ਪੈਸੇ ਦਿੱਤੇ ਇਹਨਾਂ ਨੂੰ?
ਕੋਈ ਵੀ ਨਹੀਂ, ਪੈਸਾ ਤਾਂ ਕੋਈ ਵੀ ਨਹੀਂ।
40 ਲੱਖ ਰੁਪਏ।
ਅੱਛਾ ਜੀ।
ਆਹ ਵੇਖੋ।
ਆਹ ਦੇਖੋ ਜੀ, ਆਹ ਭਾਈ ਸਾਹਿਬ ਮਾੜਾ ਜਾਓ ਤੇ ਇਹਨਾਂ ਨੂੰ ਪਛਾਣੋ, ਇਹ ਤੁਹਾਡੇ ਕੀ ਲੱਗਦੇ ਤੁਹਾਡੇ?
ਕੁਛ ਮੈਂ ਦੇਖਿਆ ਪਹਿਲੀ ਵਾਰੀ।
ਤੁਸੀਂ ਕੌਣ ਹੋ? ਤੁਸੀਂ ਕੌਣ ਹੋ?
ਸਬਜ਼ੀ ਚਾਚੇ ਦਾ ਮੁੰਡਾ।
ਅੱਛਾ, ਤੁਸੀਂ ਜੱਦੀ ਘਰ ਚ ਰਹਿੰਦੇ ਉਹਨਾਂ ਦੇ?
ਹਾਂਜੀ, ਬਿਲਕੁਲ।
ਸਰਬਜੀਤ ਸਿੰਘ ਕਿੱਥੇ ਆ?
ਉਹ ਕੈਨੇਡਾ ਮੇਰੇ ਪਿੰਡ ਦਾ ਜੀ।
ਹਾਂ, ਸਰਬਜੀਤ ਦੇ ਪਿੰਡ ਦਾ।
ਹਾਂਜੀ।
ਮੈਂ ਇਹਦੀ ਸ਼ਕਲ ਅੱਜ ਤੱਕ ਨਹੀਂ ਦੇਖੀ, ਮੇਰਾ ਗੁਆਂਢੀ ਆ ਸਰਬਜੀਤ।
ਆ ਸਰਬਜੀਤ ਸਿੰਘ ਆ ਆ ਲਾਈਵ ਆ ਜੀ।
ਹਾਂਜੀ
ਹਾਂ, ਲਾਈਵ ਆ ਇਸ ਟਾਈਮ।
ਆਹ ਸਰਬਜੀਤ ਸਿੰਘ ਲਾਈਵ ਹੈ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕੈਨੇਡਾ ਦੇ ਵਿੱਚ ਸਰਬਜੀਤ ਸਿੰਘ ਇਸ ਵੇਲੇ ਗੱਲਬਾਤ ਕਰ ਰਹੇ ਨੇ। ਸਰਬਜੀਤ ਭਾਜੀ, ਇਹ ਤੁਹਾਡੇ ਰੂਪ ਦੇ ਵਿੱਚ ਇੱਕ ਨਵਾਂ ਵਿਅਕਤੀ ਆਇਆ ਹੈ, ਤੁਹਾਡੇ ਨਾਂ ਦੇ ਉੱਤੇ ਇਹਨਾਂ ਨੇ ਕਈ ਏਕੜ ਜ਼ਮੀਨ ਵੇਚ ਦਿੱਤੀ, ਅੱਜ ਬਿਆਨਾ ਕਰ ਦਿੱਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਖਰੀਦਣ ਵਾਲਾ ਸਾਹਮਣੇ ਖੜਾ ਵਾ।
ਮੈਂ ਕਿਹਾ ਮੇਰੇ ਹਮ ਸ਼ਕਲ ਸਰਬਜੀਤ ਸਿੰਘ ਜੀ ਦੇ ਕਰਾਓ ਜੀ ਦਰਸ਼ਨ।
ਆਵੇ ਸਾਹਮਣੇ ਆ।
ਆਹ ਲਓ ਜੀ।
ਉਹ ਮਹਾਰਾਜ, ਕੀ ਹਾਲ ਸਰਬਜੀਤ ਸਿੰਘ ਜੀ? ਮਹਾਰਾਜ, ਕੀ ਹਾਲ ਨੇ ਤੁਹਾਡੇ?
ਠੀਕ ਹੈ ਜੀ, ਅਸੀਂ ਤਾਂ ਠੀਕ ਆ।
ਕਿਹੜਾ ਪਿੰਡ, ਕਿਹੜਾ ਆਪਣਾ?
ਹਾਂਜੀ,
ਪਿੰਡ ਪੁੱਛਦੇ ਆ।
ਕਿਹੜਾ ਪਿੰਡ ਆਪਣਾ?
ਪਿੰਡ
ਪਿੰਡ ਪਿੱਥੋਰਾਲ ਤਾਂ ਵੀਰੇ ਹੁਣ ਚੱਲਣਾ ਨਹੀਂ ਉਹ। ਪਿੱਥੋਰਾਲ ਨਹੀਂ ਚੱਲਣਾ।
ਕਿੱਥੋਂ ਦਾ ਬੰਦੇ ਕੋਲ ਖੜੇ, ਕਿੱਥੋਂ ਦਾ ਬੰਦੇ ਖੜੇ ਕੋਲ ਜੀ?
ਪੱਤਰਕਾਰ।
ਉਹਨੇ ਨੇ 2 ਮਿੰਟ।
ਜੀ ਜੀ ਜੀ।
ਉਹ ਬਾਈ, ਨਾਮ ਤੇਰਾ ਨਾਮ ਕੀ ਆ?
ਭਾਈ ਸਾਹਿਬ, ਅਸਲ ਨਾਮ ਦੱਸੋ ਆਪਣਾ।
ਮੇਰਾ ਨਾਮ।
ਪੁੱਤਰ।
ਤੇਰਾ ਦਾੜੀ ਤੇਰੀ ਗੋਡਿਆਂ ਨੂੰ ਵੱਜਣ ਡਈ ਆ, ਸ਼ਰਮ ਕਰ, ਸਿੱਖੀ ਨੂੰ ਲਾਜ ਲਾਈ ਤੂੰ ਕੁੜੀ।
ਪਿੰਡ ਕਿਹੜਾ ਤੇਰਾ ਬਾ ਸਹੀ ਅਸਲ ਪਿੰਡ ਕਿਹੜਾ?
ਕਪੂਰਥਲਾ ਹੀ ਆ ਬਈ।
ਨਹੀਂ, ਕਪੂਰਥਲਾ ਭਾਈ।
ਪਿੰਡ ਕਿਹੜਾ? ਪਿੰਡ
ਪਿੰਡ ਕੀ ਹੈ ਤੁਹਾਡਾ?
ਕਹਿੰਦੇ ਸੀਗੇ ਪੁਲਿਸ ਆਊਗੀ।
ਪਿੱਥੋਰਾਲ। ਹਾਂਜੀ।
ਪਿੰਡ ਕਿਹੜਾ?
ਭਾਜੀ ਸ਼ਹਿਰ ਹੀ ਆ, ਕਪੂਰਥਲਾ ਸ਼ਹਿਰ ਹੀ ਆ।
ਭਾਈ ਹੁਣੇ ਪਿੱਥੋਂ ਦਾ ਕਹਿੰਦੇ ਵੀ ਤੁਸੀਂ।
ਭਾਜੀ, ਇਹ ਮਾਲਵੇ ਦਾ ਬੰਦਾ ਯਾਰ, ਆਪ ਤੋਂ ਲੱਗਦਾ ਕਪੂਰਥਲੇ ਦਾ ਨਿਕਾ।
ਫਿਰੋਜ਼ਪੁਰੋਂ ਆ ਤੂੰ?
ਚਲੋ ਹੁਣ ਸਹੀ ਨਾਂ ਦੱਸ ਦਿਓ।
ਭਾਜੀ ਸਰਬਜੀਤ ਹੀ ਆ ਮੇਰਾ ਨਾਮ।
ਅੱਛਾ ਜੀ।
ਸਾਨੂੰ ਕੀ ਆ?
ਸਾਨੂੰ ਕੀ ਆ?
ਦਰਸ਼ਨ ਸਿੰਘ।
ਹੌਲੀ ਹੌਲੀ ਲੈਣ ਦੇ।
ਰਹਿਣ ਵਾਲੇ ਕਿੱਥੋਂ ਦੇ ਹੋ? ਰਹਿਣ ਵਾਲੇ ਕਿੱਥੋਂ ਦੇ ਹੋ? ਹਾਂਜੀ, ਰਹਿਣ ਵਾਲੇ ਕਿੱਥੋਂ, ਅਸਲ ਰਹਿਣ ਵਾਲੇ ਕਿੱਥੇ ਹੋ?
ਜਗਜੀਤ ਭਾਜੀ।
ਕਪੂਰਥਲੇ ਸ਼ਹਿਰ ਦੇ।
ਭਾਜੀ।
ਤੇ ਇੱਕ ਸਿੱਖੀ ਸਰੂਪ ਦੇ ਵਿੱਚੋਂ ਸ਼ਰਮ ਨਹੀਂ ਆਈ ਇਹੋ ਜਿਹੀ ਠੱਗੀ ਕਰਦੇ ਆ?
ਉਹ ਭਾਜੀ ਹੋ ਗਈ ਆ ਤਾਂ ਹੀ ਇੰਨਾ ਕੁਝ ਹੋਇਆ। ਮੈਂ ਤਾਂ ਜੀ 50 ਲੱਖ ਹੀ ਬਿਆਨੇ ਹੀ ਠੁੱਕ ਗਿਆ ਸੀ।
ਇਹ ਤੁਸੀਂ ਆਈਡੀਆ ਕਿੱਥੋਂ ਲਈ ਆਈਡੀਆ?
ਬਣਾਈਆਂ ਹੀ ਯਾਰ।
ਕਿੰਨੇ ਬਣਾਈਆਂ? ਕਿੰਨੇ ਬਣਾਈਆਂ ਆਈਡੀਆਂ ਤੁਹਾਡੀਆਂ?
ਨਾਲ ਕੋਈ ਹੋਰ ਵੀ?
ਨਹੀਂ ਨਹੀਂ ਨਹੀਂ।
ਕੌਣ ਵਿਅਕਤੀ ਸੀ ਨਾਲ ਤੁਹਾਡੇ ਜਿਨ੍ਹਾਂ ਨੇ ਇੱਕ ਸਕੈਮ ਕੀਤਾ? ਕੋਈ ਹੋਰ ਵੀ ਹੈਗਾ ਸੀ?
ਯਾਰ।
ਇਹ ਇਕੱਲੇ ਨਹੀਂ ਹੋ ਸਕਦੇ।
ਇਕੱਲੇ ਨਹੀਂ, ਸਕੈਮ ਹੋ ਸਕਦਾ ਜੀ।
ਇਕੱਲੇ ਨਹੀਂ ਹੋ ਸਕਦੇ। ਇਕੱਲੇ ਹੋ ਨਹੀਂ ਸਕਦੇ।
ਨਹੀਂ ਨਹੀਂ, ਜਿਹੜੀ ਗੱਲ
ਆਵੇ ਪਟਵਾਰੀ ਸਾਹਿਬ ਉਰੇ ਆਓ, ਸਿਆਣੋ ਇਹੋ ਹੀ ਆ ਜਿਹਦੀ ਕੱਲ ਆਪਾਂ ਗੱਲ ਕਰਦੇ ਸੀ।
ਆਪਣੇ ਪੱਤਰਕਾਰ ਆਪਣੇ ਚੰਦੀ ਸਾਹਿਬ।
ਚੰਨੀ ਸਾਹਿਬ ਆ ਕਰਿਓ ਗੱਲ।
ਗਾਓ।
ਹਾਂਜੀ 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 ਵੀਰ।
ਚੰਦੀ ਸਾਹਿਬ, ਦੇਖੋ, ਧੰਨਵਾਦ ਆ ਪੱਤਰਕਾਰ।
ਨਹੀਂ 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 ਵੀਰੇ, ਬਾਕੀ ਪਤਾ ਕੀ ਗੱਲ ਆ, ਮੈਂ ਤੈਨੂੰ ਕਹਿੰਦਾ ਯਾਰ, ਸਾਨੂੰ 50 ਸਾਲ ਹੋ ਗਏ ਇਕੱਠੇ ਜੰਮੇ ਪਲੇ ਪੜੇ ਵਿਆਹੇ, ਸਾਰਾ ਕੁਝ ਇਕੱਠੇ ਆ, ਤੇ ਸਾਨੂੰ ਨਹੀਂ ਪਤਾ।
ਜ਼ਿੰਮੇਵਾਰ ਇਨਸਾਨ ਹੋ।
ਮੈਂ ਕਹਿੰਦਾ ਵੀ ਜਦੋਂ ਗੱਲ ਹੋਈ ਹੈ ਨਾ, ਅਸੀਂ ਕਿਹਾ ਵੀ ਕੱਚਾ ਨਾਂ ਉਹਦਾ ਸ਼ੇਰਾ ਰਿੰਕੂ ਤੇ ਕੀ ਨਾ ਦੂਜਾ ਸੀ ਚਰਨਜੀਤ ਰਿੰਕੂ। ਹਾਂ, ਤੇ ਆਹ
ਸਾਡੇ ਭਲਿਆ ਅਸੀਂ ਇਕੱਠੇ ਰਹੇ, ਇਹ ਰਿੰਕੂ ਬਣ ਕੇ ਮੇਰਾ ਡੀਲ ਕਰ ਰਿਹਾ 2 ਘੰਟੇ ਹੋ ਗਏ।
ਜੀ ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ ਭਾਜੀ। ਆਹ ਜ਼ਮੀਨ ਦਾ ਸੌਦਾ ਇਹਨਾਂ ਨੇ ਮੇਰੇ ਨਾਲ ਕੀਤਾ ਸੀ।
ਅੱਛਾ।
ਠੀਕ ਹੈ, ਤੇ ਚਰਨਜੀਤ ਸ਼ਾਲਾਪੁਰੋਂ ਤੁਸੀਂ ਇਹਨੂੰ ਵੀ ਜਾਣਦੇ ਆ, ਤੇ ਸਾਨੂੰ ਥੋੜਾ ਜਿਹਾ ਬੰਦਾ ਫੇਕ ਲੱਗਾ।
ਮੁੜ ਕੇ ਨਾ ਮੈਨੂੰ ਫੋਨ ਕੀਤਾ।
ਫੇਰ ਅਸੀਂ ਚੰਦੀ ਭਾਈ ਨੂੰ ਫੋਨ ਲਾਇਆ ਤੇ ਇਹਨਾਂ ਨੂੰ 5 ਲੱਖ ਰੁਪਏ ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਬਤੌਰ ਇਹਨਾਂ ਨੂੰ ਬਿਆਨਾ ਅਸਾਈ ਦਿੱਤੀ। 35 ਲੱਖ ਦੇ ਚੈੱਕ ਮੇਰੀ ਜੇਬੀ 'ਚ, ਜਿਹੜਾ ਇਹਨਾਂ ਨੂੰ 40 ਲੱਖ ਰੁਪਇਆ ਅਸੀਂ ਅੱਜ ਇੱਥੇ ਦੇਣਾ ਸੀ। ਠੀਕ ਆ, ਉਹ ਫੇਰ ਇੱਥੇ ਆਏ ਤੇ ਫੇਰ ਨਾ ਜੋ ਗਾਂਹ ਗਾਂਹ ਬੰਦਿਆਂ 'ਚ ਗੱਲ ਹੋਈ, ਪਤਾ ਲੱਗਾ ਵੀ ਆਹ ਬੰਦਾ ਉਹ ਨਹੀਂਗਾ ਜਿਹੜਾ ਬੰਦਾ ਵਾ। ਮੈਂ ਕਿਹਾ ਮੈਂ ਵੀ ਕੈਨੇਡਾ ਤੋਂ ਆਇਆ, ਚਲ ਮੈਂ ਮਾਲਟਨ ਆ ਤੋਂ ਬਰੈਂਪਟਨ। ਮੈਨੂੰ ਵੀ ਸ਼ੱਕ ਪਈ ਤੇ ਅਸੀਂ ਨਾਲ ਹੀ ਚੰਦੀ ਫਾਈਨੈਂਸ, ਇੱਕ ਮੇਰਾ ਭਰਾ ਇੱਥੇ ਕਮਲ ਆ KS farm ਵਾਲਾ, ਉਹਨੇ ਬੜੀ ਹੈਲਪ ਕੀਤੀ ਇਸ ਕੰਮ ਵਿੱਚ।
ਪੁਲਿਸ ਕਾਲ ਕਰੋ ਭਾਜੀ।
ਆਹ ਵੇ ਕਮਲ ਮੇਰਾ ਵੀਰ।
ਪੁਲਿਸ ਕਾਲ ਕਰੋ।
ਉਹ ਭਰਾਵਾ।
ਉਹ ਜਿਆਦੀ ਪੈਲੀ ਤੇ ਦੇ ਦਈਏ ਇਹਨੂੰ, ਦੇ ਦਈਏ ਕਰ ਗੱਲ।
ਨਹੀਂ, ਪੁਲਿਸ ਕਾਲ ਕਰ ਲਈ।
ਹਾਂਜੀ, ਪੁਲਿਸ ਕਾਲ। ਚੇਅਰਮੈਨ ਸਾਹਿਬ।
ਭਾਈ, ਤੁਹਾਡੇ ਨਾਲ ਸਕੈਮ ਜੀ ਹੋਰ ਕੌਣ ਕੌਣ ਹੈ ਭਾਈ? ਸਕੈਮ 'ਚ ਕੋਈ ਹੋਰ ਹੈਗਾ?
ਨਹੀਂ, ਤੁਹਾਨੂੰ ਇਹ ਵੀ ਜ਼ਮੀਨ ਬਾਰੇ ਸਾਰੀ ਜਾਣਕਾਰੀ ਕਿੱਥੋਂ ਮਿਲੀ?
ਭਾਜੀ, ਆਪਣੇ ਸੱਜਣਾ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਉਹਨਾਂ ਕੇ ਬਾਈ ਗੱਲ।
ਇਹ ਸਾਰੀ ਤੁਹਾਨੂੰ ਜਾਣਕਾਰੀ ਕਿਹਨੇ ਦਿੱਤੀ, ਕਿੱਥੋਂ ਮਿਲੀ ਜਾਣਕਾਰੀ ਸਾਰੀ? ਹਾਂਜੀ।
ਡੀਲਰਾਂ ਨੇ ਦੱਸਿਆ ਸੀਗਾ, ਡੀਲਰਾਂ ਤੋਂ ਪਤਾ ਲੱਗਾ ਸੀ।
ਅੱਛਾ ਜੀ।
ਨਹੀਂ, ਫੇਰ ਤਾਂ ਅੱਗੇ ਵੀ ਸਕੈਮ ਕੀਤੇ ਤੁਸੀਂ?
ਨਹੀਂ ਨਹੀਂ ਨਹੀਂ।
ਉਹ ਅੱਗੇ ਵੀ ਕੀਤੇ ਹੋਗੇ ਜੀ ਲਾਜ਼ਮੀ ਜੀ, ਅੱਜ ਸਕੈਮ ਹੋ ਰਿਹਾ, ਅੱਗੇ ਵੀ ਕੀਤੇ।
ਭਾਜੀ, ਆ ਵੀ 7 ਕਰੋੜ ਦਾ ਚੂਨਾ ਲਸੀ ਮੈਂ ਤੇ ਰਗੜਿਆ ਗਿਆ ਸੀ 7 ਲੱਖ ਕਰੋੜ ਵਿੱਚ।
ਉਹ ਤੁਹਾਨੂੰ ਜਾਣਦਾ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ।
ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਹੀ ਅੱਜ ਹੀ।
ਆਪਣਾ ਫੋਨ ਕੱਢੋ।
ਆਪਣਾ ਫੋਨ
ਮੋਬਾਈਲ ਦਿਓ ਭਾਜੀ ਆਪਦਾ।
ਭਾਜੀ, ਕੱਲ ਬਕਾਇਦਾ ਘਰਦਿਆਂ ਨੂੰ, ਬੱਚਿਆਂ ਨੂੰ ਖੁਦ ਜਾ ਕੇ ਬੰਦਾ ਜ਼ਮੀਨ ਦਿਖਾ ਕੇ ਲਿਆਇਆ। ਆਹ ਬੰਦੇ ਨੇ ਨਾਲ ਜਾ ਕੇ, ਬਜ਼ੁਰਗ ਵੀ ਨਾਲ ਸੀ, ਤੁਸੀਂ ਵੀ ਗਏ ਸੀ ਜਦੋਂ ਗਏ ਆ। ਉਸ ਤੋਂ ਬਾਅਦ ਮੈਂ ਤੇ ਚਰਨਜੀਤ ਖੁਦ ਜ਼ਮੀਨ ਵੇਖ ਕੇ ਆਏ।
ਅੱਛਾ।
ਵੀ ਇਹਨਾਂ ਨੂੰ ਅਸੀਂ ਕਿਹਾ ਵੀ ਸਹੁਰਿਆਂ ਦੇ ਜਿੱਥੇ ਆ ਘਰੇ, ਪਰ ਸਾਡੇ ਘਰੇ ਆ ਕੇ ਇਹਨਾਂ ਦੀ ਗੱਲ ਹੋਈ।
ਇਹ ਬੰਦਾ ਲੋਕਲ ਹੈ, ਇਹਨੂੰ ਸਾਰਾ ਪਤਾ ਸੀ।
ਆਹ ਲੋਕਲ ਆ ਬੰਦਾ।
ਲਿਆ ਕੇ ਪਾਸੇ ਪਾਸੇ ਲੱਭ ਲਿਆ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਆਹੋ, ਜਿਹੜੀ 26 ਕਿੱਲੇ।
ਆਹੋ। ਸਰ, ਵੱਡਾ ਸਵਾਲ ਤੇ ਇਹ ਵੀ ਇਹਨਾਂ ਨੇ ਜ਼ਮੀਨ ਕਿੱਦਾਂ ਦਿਖਾਈ?
ਭਾਈ, ਮੇਰਾ ਨਾਮ ਜਰਨੈਲ ਸਿੰਘ, ਸਨ ਆਫ ਦਰਸ਼ਨ ਸਿੰਘ। ਮੈਨੂੰ ਇੱਥੇ ਸਰਬਜੀਤ ਬੰਦੇ ਨੇ 26 ਕਿੱਲਿਆਂ ਦਾ ਸੌਦਾ ਕਰਾਇਆ ਸੀ, ਜਿਹੜਾ 23 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਸੌਦਾ ਹੋਇਆ ਸੀ। ਤੇ ਜਦੋਂ ਉਹ ਬੰਦੇ ਨੇ ਆਪਦਾ ਨਾਂ ਦੱਸਿਆ ਵੀ ਕੈਨੇਡਾ ਤੋਂ, ਕਿ ਮੈਂ ਵੀ ਕੈਨੇਡਾ ਹੁਣ 10 ਸਾਲ ਬਾਅਦ ਆਇਆ ਸੀ, ਤੇ ਸਾਨੂੰ ਉਹ ਬੰਦੇ ਦੇ ਉੱਤੇ ਥੋੜ੍ਹੀ ਸ਼ੱਕ ਪਈ ਵੀ ਬੰਦਾ ਸਹੀ, ਜਿਹੜਾ ਇਹਨੇ ਨਾਂ ਦੱਸਿਆ ਉਹ ਤੋਂ ਸਾਨੂੰ ਸ਼ੱਕ ਪਈ ਵੀ ਬੰਦੇ ਕੋਲੇ ਦੇਸੀ ਜਿਹਾ ਤਾਂ ਫੋਨ ਆ, ਵੀ ਜਿਹੜਾ ਬਾਹਰੋਂ ਆਇਆ ਹੁੰਦਾ ਘੱਟੋ ਘੱਟ ਉਹਦੇ ਕੋਲ ਸਮਾਰਟਫੋਨ ਤੇ ਹੁੰਦਾ ਹੀ ਆ। ਤੇ ਉਸ ਤੋਂ ਬਾਅਦ ਮੇਰਾ ਯਾਰ ਚਰਨਜੀਤ ਸਿੰਘ ਸ਼ਾਲਾਪੁਰ ਤੋਂ, ਇਹਨੂੰ ਮੈਂ ਸੱਦਿਆ। ਫੇਰ ਸਾਨੂੰ ਪਤਾ, ਇਹਨਾਂ ਨੇ ਵੀ ਗੱਲ ਕੀਤੀ, ਇਹਨਾਂ ਨੂੰ ਬੰਦਾ ਫੇਕ ਲੱਗਾ। ਇਹਨਾਂ ਨੇ ਗੱਲ ਕੀਤੀ ਆ ਜਗਜੀਤ ਚੰਦੀ, ਇਹ ਭਾਜੀ ਉਹਨਾਂ ਨਾਲ ਗੱਲ ਕੀਤੀ। ਅਸੀਂ ਕਿਹਾ ਵੀ ਤੁਹਾਡੇ ਪਿੰਡੋਂ ਆ। ਇਹਨਾਂ ਨੇ ਗੱਲ ਕੀਤੀ ਬਾਹਰ ਫੇਰ ਜਿਹਦੀ ਜ਼ਮੀਨ ਆ, ਉਹਨਾਂ ਨੇ ਕਿਹਾ ਵੀ ਆਹ ਬੰਦਾ ਤੇ ਹੈ ਹੀ ਨਹੀਂਗਾ। ਉਸ ਤੋਂ ਬਾਅਦ ਆ ਫੇਰ ਮੇਰਾ ਵੀਰ ਕਮਲ ਸ਼ਾਲਾਪੁਰੋਂ, ਪੈਲਸ ਵਾਲੇ ਭਾਜੀ ਹੁਣੀ, ਤੇ ਇਹਨਾਂ ਨੇ ਬਾਂਹ ਫੜੀ। ਤੇ ਅੱਜ ਅਸੀਂ ਕੱਲ੍ਹ ਤਾਂ ਨਹੀਂ ਰੌਲਾ ਪਾਇਆ ਵੀ ਕਿਉਂ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਵੀ ਅਸੀਂ ਇਸ ਬੰਦੇ ਕੋਲ ਫਰਾਡ ਇਹਨੇ ਕੀਤਾ ਵਾ, ਸਾਬਿਤ ਕਿੱਦਾਂ ਕਰਾਂਗੇ। ਅੱਜ ਸਵੇਰੇ ਘਰੇ ਇਹਨੂੰ ਸੱਦਿਆ, ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਸਾਈ ਦਿੱਤੀ ਗਈ। ਉਸ ਤੋਂ ਬਾਅਦ ਅਸੀਂ ਚੈੱਕ ਕੱਟੇ 35 ਲੱਖ ਰੁਪਏ ਦੇ। ਇਹਨੂੰ ਬਤੌਰ ਕਚਹਿਰੀ ਲਿਆ ਕੇ ਅਸੀਂ ਫੇਰ ਇਹਦੇ ਕੋਲ ਬਿਆਨਾ ਲਿਖਾਇਆ, ਜਿਸ 'ਚ ਐਫੀਡੇਵਿਟ ਤੇ ਇਹਨੇ ਸਾਈਨ ਕੀਤੇ ਆ। ਫੇਰ ਉਹ ਮੌਕੇ ਤੇ ਸਾਰੇ
ਲੋਕਲ ਪਿੰਡ ਦੇ ਬੰਦੇ ਨੇ ਕਿਹਾ ਵੀ ਨਹੀਂ, ਇਹ ਬੰਦਾ ਗਲਤ ਆ ਯਾਰ।
ਬੰਦਾ ਗਲਤ ਆ। ਇਹ ਕਿਹੜੇ ਪਿੰਡ ਦਾ ਕੋਈ ਇਹਦੀ ਹੈਗੀ?
ਨਹੀਂ, ਇਸ ਬੰਦੇ ਦਾ ਨਹੀਂ, ਆਹ ਬੰਦੇ ਦੇ ਆਈਡੀਆ। ਹਾਂ, ਆਹ ਬਜ਼ੁਰਗ ਆ ਜਿਹੜਾ ਨਾਲ ਹੀ ਆ, ਡੀਲਰ ਆ ਉਹ ਵੀ ਬਜ਼ੁਰਗ।
ਕਿੱਥੋਂ ਰਹਿਣ ਵਾਲਾ ਉਹ?
ਉਹ ਹੈਗਾ ਸ਼ਹਿਰ ਦੇ ਆਹਲੀ ਦਾ।
ਪੈਲੀ ਉਹ ਕਿੱਥੇ, ਅਸਲੀ ਮਾਲਕ ਕਿੱਥੇ ਹੈ?
ਇਸ ਟਾਈਮ ਉਹ ਕੈਨੇਡਾ ਦੇ ਵਿੱਚ।
ਕੈਨੇਡਾ ਹੀ ਆ।
ਰਹਿਣ ਵਾਲੇ ਪਿੱਥੋਰਾਲ ਦੇ ਆ, ਇਸ ਟਾਈਮ ਕੈਨੇਡਾ ਰਹਿੰਦੇ ਆ। ਜ਼ਮੀਨ ਜਿਹੜੀ ਉਹ ਮੀਰਪੁਰ ਦੀ ਆ। ਸ਼ੇਖ ਮੰਗੇ ਦੀ। ਰਕਬਾ ਸ਼ੇਖ ਮੰਗੇ ਦਾ ਵਾ।
ਕਿੰਨੀ ਜ਼ਮੀਨ ਦਾ ਡੀਲ ਹੋਈ ਸੀ?
ਇਹਨਾਂ 26 ਕਿੱਲੇ 6 ਮਰਲੇ।
26 ਕਿੱਲੇ 6 ਮਰਲੇ।
ਕਿੰਨੇ ਲੱਖ ਦੀ?
23 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਹੋਈ ਸੀ।
ਹੁਣ ਜਿਹੜਾ 5 ਲੱਖ ਰੁਪਇਆ ਉਹ ਕਿਹਦੇ ਕੋਲ ਆ?
ਉਹ ਅਸੀਂ ਲੈ ਲਿਆ ਸੀ।
ਹੁਣ ਵਾਪਸ ਲੈ ਲਿਆ।
ਹਾਂ।
ਇਹ ਸਫੇਦਾ?
ਹਾਂਜੀ।
ਸਫੇਦਾ ਵਿੱਚ
ਇਹਨਾਂ ਦਾ ਦੱਸਿਆ ਨਹੀਂ ਲਿਮਟ ਆ ਉੱਤੇ 25 ਲੱਖ ਦੀ?
ਹਾਂਜੀ।
25 ਲੱਖ ਦੀ ਲਿਮਟ ਦਾ ਨਹੀਂ ਦੱਸਿਆ ਇਹਨਾਂ ਨੇ?
ਨਹੀਂ, 25 ਲੱਖ ਦੀ ਲਿਮਟ ਦੱਸੀ ਸੀ ਤੇ ਤਾਂ ਕਰਕੇ ਆ ਸਾਡੇ ਕੋਲ ਕੈਸ਼ ਮੰਗਦੇ ਸੀ। ਅਸੀਂ ਕਿਹਾ ਵੀ ਤੁਸੀਂ ਉੱਥੋਂ ਕਢਾਓ, ਜਿੰਨੇ ਦੀ ਹੋਊਗੀ ਅਸੀਂ ਚੈੱਕ ਤੁਹਾਨੂੰ ਦਵਾਂਗੇ, ਤੁਸੀਂ ਉੱਥੇ ਜਾ ਕੇ, ਹਾਂ, ਕਲੀਅਰ ਕਰਾ ਦਾਂਗੇ।
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਿ ਤਸੀਲ ਕੰਪਲੈਕਸ ਦੇ ਵਿੱਚ ਇੱਕ ਪਿੱਥੋਰਾਲ ਦੇ ਵਿਅਕਤੀ ਹੈ ਸਰਬਜੀਤ ਸਿੰਘ ਅਤੇ ਬਲਜਿੰਦਰ ਸਿੰਘ, ਉਹਨਾਂ ਦੀ ਜ਼ਮੀਨ ਤੇ ਕੋਈ ਜਾਅਲੀ ਵਿਅਕਤੀ ਖੜ੍ਹਾ ਕਰਕੇ ਤੇ ਉਹਨੂੰ ਜ਼ਮੀਨ ਦਾ ਬਿਆਨਾ ਕੀਤਾ ਜਾ ਰਿਹਾ ਸੀ, ਜਿਸ ਸੰਬੰਧੀ ਸਾਨੂੰ ਇਤਲਾਹ ਪ੍ਰਾਪਤ ਹੋਈ ਹੈ। ਪੀੜਤ ਤੇ ਅਸੀਂ ਬਿਆਨ ਦਰਜ ਕਰਕੇ ਤੇ ਬਣਦੀ ਯੋਗ ਕਾਰਵਾਈ ਕਰਾਂਗੇ।